ਸੋ ਮੈਂ ਰੇਸ਼ਮ ਸਿੰਘ ਸੁੱਖੀ ਮਹਿਰਾਜ ਨੂੰ, ਜੋ ਕਿ ਬਲਕਾਰ ਸਿੰਘ ਸਿੱਧੂ ਦੇ ਪੀਏ ਨੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਅਕਾਲੀਆਂ ਤੇ ਕਾਂਗਰਸੀਆਂ ਦੀ ਸਰਕਾਰ ਮੌਕੇ ਤੁਹਾਡੇ ਕਲਾਕਾਰ ਆ ਜਾਂ ਇਹ ਭੰਡ ਨੇ, ਜਦੋਂ ਇਹ ਆਪਣੀਆਂ ਵੀਡੀਓ ਜਾਂ ਚੁਟਕਲੇ ਬਣਾ ਬਣਾ ਕੇ ਪੇਸ਼ ਕਰਦੇ ਸੀ, ਉਦੋਂ ਨਾ ਤਾਂ ਅਕਾਲੀਆਂ ਨੂੰ ਠੇਸ ਪਹੁੰਚੀ, ਨਾ ਕਾਂਗਰਸ ਨੂੰ ਪਹੁੰਚੀ ਤੇ ਨਾ ਹੀ ਉਦੋਂ ਤੁਹਾਨੂੰ ਪਹੁੰਚੀ। ਤੇ ਅੱਜ ਜਦੋਂ ਤੁਹਾਡੇ ਪਰਦੇ ਫਾਸ ਹੋ ਰਹੇ ਆ ਤੇ ਤੁਹਾਡੇ ਦਿਲ ਨੂੰ ਕਾਹਤੋਂ ਠੇਸ ਪਹੁੰਚੀ? ਇਹ ਸੋਚਣ ਵਾਲੀ ਗੱਲ ਹੈ। ਅੱਜ ਤੁਹਾਡੇ ਦਿਲ ਨੂੰ ਠੇਸ ਪਹੁੰਚੀ, ਉਦੋਂ ਅਕਾਲੀਆਂ ਦੇ ਵੀ ਪੀਏ ਸੀਗੇ, ਕਾਂਗਰਸ ਦੇ ਵੀ ਪੀਏ ਸੀ, ਉਹਨਾਂ ਦੇ ਦਿਲਾਂ ਨੂੰ ਤਾਂ ਠੇਸ ਪਹੁੰਚੀ ਨਹੀਂ। ਜੋ ਤੁਸੀਂ ਇਹ ਨਾਟਕਬਾਜ਼ੀ ਕਰਦੇ ਸੀ, ਜੋ ਤੁਸੀਂ ਡਰਾਮਾ ਕਰਦੇ ਸੀ, ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਸਿਰ ਮੱਥੇ ਕਬੂਲ ਕੀਤਾ, ਉਹ ਸੱਚ ਸੀਗਾ ਭਾਵੇਂ। ਤੇ ਹੁਣ ਵੀ ਜਿਹੜਾ ਵਿਖਾ ਰਹੇ ਨੇ ਲੋਕ, ਤੇ ਉਹ ਵੀ ਸੱਚ ਹੈ। ਇਸ ਨੂੰ ਹਜਮ ਕਰਨ ਦੀ ਕੋਸ਼ਿਸ਼ ਕਰੋ। ਸੋ ਦੋਸਤੋ, ਜੇਕਰ ਆਪਾਂ ਪੱਤਰਕਾਰ ਭਾਈਚਾਰੇ ਦੀ ਗੱਲ ਕਰੀਏ, ਮੀਡੀਆ ਦੀ ਗੱਲ ਕਰੀਏ, ਜਿਹੜਾ ਪੱਤਰਕਾਰ ਭਾਈਚਾਰਾ ਉਹ ਚੌਥਾ ਥੰਮ੍ਹ ਹੈ, ਕਿਉਂਕਿ ਜਿਹੜੀਆਂ ਲੋਕਾਂ ਦੀਆਂ ਦੁੱਖ ਤਕਲੀਫਾਂ, ਔਕੜਾਂ, ਮੁਸੀਬਤਾਂ, ਸਮੱਸਿਆਵਾਂ ਨੇ ਜਾਂ ਧੱਕੇਸ਼ਾਹੀਆਂ ਹੋ ਰਹੀਆਂ ਨੇ, ਜੇਕਰ ਉਹਨਾਂ ਦੇ ਖਿਲਾਫ ਪੱਤਰਕਾਰ ਭਾਈਚਾਰਾ ਹੀ ਨਾ ਬੋਲੂ ਤਾਂ ਫਿਰ ਹੋਰ ਕੌਣ ਬੋਲੂ? ਪੱਤਰਕਾਰ ਭਾਈਚਾਰੇ ਦਾ ਇਹ ਫਰਜ਼ ਬਣਦਾ ਹੈ ਕਿ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਉਹ ਸਰਕਾਰ ਵੱਲੋਂ ਹੋਣ, ਚਾਹੇ ਜਿਹਦੇ ਮਰਜ਼ੀ ਹੋਣ, ਤਾਂ ਉਹਨੂੰ ਜਨਤਕ ਕਰਨ। ਤੇ ਮਨਿੰਦਰਜੀਤ ਸਿੰਘ ਸਿੱਧੂ ਉਹੀ ਕਰ ਰਹੇ ਨੇ। ਪਰ ਇਹ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੂੰ ਇਹ ਸੱਚ ਹੈ ਜਿਹੜਾ ਹਜਮ ਨਹੀਂ ਆ ਰਿਹਾ। ਇੱਕ ਨਹੀਂ, ਹੋਰ ਵੀ ਬੜੇ ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਮਾਮਲੇ ਦਰਜ ਕੀਤੇ ਗਏ ਨੇ। ਜੇਕਰ ਇਹਨਾਂ ਦੀ ਆਪਣੀ ਗੱਲ ਕਰੀਏ, ਪਹਿਲਾਂ ਸੱਤਾ ਤੋਂ ਆਉਣ ਦੀ ਪਹਿਲਾਂ ਗੱਲ ਕਰੀਏ, ਇਹਨਾਂ ਨੇ ਨਾ ਬਾਦਲ ਛੱਡੇ, ਨਾ ਕੈਪਟਨ ਛੱਡੇ, ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਔਰਤਾਂ, ਉਹਨਾਂ ਦੇ ਪ੍ਰਤੀ ਵੀ ਚੁਟਕਲੇ ਬਣਾ ਬਣਾ ਕੇ ਤੇ ਵੀਡੀਓ ਬਣਾ ਬਣਾ ਕੇ ਵਾਇਰਲ ਕੀਤੀਆਂ ਗਈਆਂ, ਉਹਨਾਂ ਨੂੰ ਕਿੰਨਾ ਜਲੀਲ ਕੀਤਾ ਗਿਆ। ਉਹੀ ਪੁਲਿਸ ਸੀ, ਉਹੀ ਥਾਣੇ ਸੀ, ਉਹੀ ਸੰਵਿਧਾਨ ਸੀ, ਉਹੀ ਕਾਨੂੰਨ ਸੀ। ਉਦੋਂ ਇਹਨਾਂ 'ਤੇ ਤਾਂ ਕਿਸੇ ਨੇ ਮਾਮਲਾ ਦਰਜ ਨਹੀਂ ਕੀਤਾ। ਤੇ ਜਦੋਂ ਆਪਦੀ ਵਾਰੀ ਆ ਗਈ ਤਾਂ ਫਿਰ ਹੁਣ ਆਪਣੀ ਵਾਰੀ ਚੀਕਾਂ ਮਾਰਦੇ ਨੇ। ਜਦੋਂ ਪੱਤਰਕਾਰ ਭਾਈਚਾਰਾ ਕੋਈ ਵੀਡੀਓ ਜਾਂ ਰਿਕਾਰਡਿੰਗ ਜਾਂ ਅਜਿਹੀ ਘਟਨਾ ਵਾਪਰਦੀ ਆ ਸਰਕਾਰ ਦੇ ਖਿਲਾਫ, ਉਹਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਉਹਨਾਂ ਦੇ ਪਰਚੇ ਪਾਏ ਜਾ ਰਹੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕਾਂ ਨੇ ਬੜੀਆਂ ਸ਼ਹੀਦਾਂ ਤੇ ਸ਼ਹਾਦਤਾਂ ਦਿੱਤੀਆਂ, ਨਿੱਡਰ ਸੋਚ ਆ, ਬੁਲੰਦ ਆਵਾਜ਼ ਦੇ ਮਾਲਕ ਨੇ। ਇਹੋ ਜਿਹੀਆਂ ਭਾਵੇਂ ਦਸ ਹੋਰ ਸਰਕਾਰਾਂ ਆ ਜਾਣ, ਪਰ ਇਹ ਡਰਨ ਵਾਲੇ ਨਹੀਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ, ਐਨ ਜੀ ਓ Fikarmand media ਤੋਂ ਪ੍ਰਧਾਨ, ਡਿਜੀਟਲ ਸੋਸ਼ਲ ਮੀਡੀਆ ਅਸੋਸੀਏਸ਼ਨ ਨਿਹਾਲ ਸਿੰਘ ਵਾਲਾ। ਸੋ ਇਸ ਤੋਂ ਇਲਾਵਾ ਡਿਜੀਟਲ ਮੀਡੀਆ ਕਲੱਬ ਮੋਗਾ। ਸੋ ਦੋਸਤੋ, ਇੱਕ ਜਿਹੜਾ ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਿਹਾ, ਵੀਡੀਓ ਜਿਹੜਾ ਵਾਇਰਲ ਹੋ ਰਿਹਾ ਉਹ ਹੈ ਰਾਮਪੁਰਾ ਫੂਲ ਤੋਂ ਬਲਕਾਰ ਸਿੰਘ ਸਿੱਧੂ ਦੇ ਪੀਏ। ਸੋ ਬਲਕਾਰ ਸਿੰਘ ਸਿੱਧੂ ਦੇ ਪੀਏ ਨੇ ਰੇਸ਼ਮ ਸਿੰਘ ਉਰਫ ਸੁੱਖੀ, ਪੁੱਤਰ ਜਗਦੇਵ ਸਿੰਘ, ਵਾਸੀ ਕੋਠੇ ਮੱਲੂਆਣਾ ਮਹਿਰਾਜ, ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਤੇ ਰਾਮਪੁਰਾ ਫੂਲ ਤੋਂ ਰਜੇਸ਼ ਕੁਮਾਰ ਜੇਠੀ, ਉਹਨਾਂ ਦੇ ਉੱਪਰ ਐਫ ਆਰ ਆਈ ਦਰਜ ਕਰਵਾਈ ਗਈ ਹੈ। ਜਿਹੜੇ ਕਿ ਰਜੇਸ਼ ਕੁਮਾਰ ਜੇਠੀ ਨੇ, ਉਹ ਵੀ ਰਾਮਪੁਰਾ ਫੂਲ ਤੋਂ ਨੇ। ਸੋ ਉਹਨਾਂ ਨੇ ਦਰਖਾਸਤ ਦੇ ਵਿੱਚ ਲਿਖਿਆ ਕਿ ਜਿਹੜਾ ਰਜੇਸ਼ ਕੁਮਾਰ ਜੇਠੀ ਹੈ, ਕਾਫੀ ਸਮੇਂ ਤੋਂ ਪਹਿਲਾਂ ਵੀ ਵਿਧਾਇਕ ਬਲਕਾਰ ਸਿੱਧੂ ਦੀਆਂ ਵੀਡੀਓਜ਼ ਰਿਕਾਰਡਿੰਗਾਂ ਐਡਿਟ ਕਰਕੇ ਪਾ ਰਿਹਾ ਤੇ ਸਾਡੇ ਪਾਰਟੀ ਵਰਕਰਾਂ ਨੇ ਤੇ ਅਸੀਂ ਉਹਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਨਹੀਂ ਸਮਝਿਆ। ਉਸਨੇ ਅੱਗੋਂ ਇਹ ਆਖਿਆ ਕਿ ਮੈਂ ਇਸੇ ਤਰ੍ਹਾਂ ਹੀ ਤੁਹਾਡੀਆਂ ਜਿਹੜੀਆਂ ਰਿਕਾਰਡਿੰਗਾਂ ਤੇ ਵੀਡੀਓ ਐਡਿਟ ਕਰਕੇ ਪਾਵਾਂਗਾ। ਸੋ ਉਹਨਾਂ ਨੇ ਇਹ ਦੋਸ਼ ਲਾਇਆ ਕਿ ਜੋ ਕਿ ਬਲਕਾਰ ਸਿੰਘ ਸਿੱਧੂ ਦੀ ਛਵੀ ਹੈ ਇਲਾਕੇ ਦੇ ਵਿੱਚ, ਉਹਨੂੰ ਖਰਾਬ ਕਰਨ ਲਈ ਮੈਂ ਇੱਦਾਂ ਹੀ ਵੀਡੀਓ ਤੇ ਰਿਕਾਰਡਿੰਗਾਂ ਪਾਵਾਂਗਾ। ਸੋ ਦਰਖਾਸਤ ਦੇ ਵਿੱਚ ਉਹਨਾਂ ਨੇ ਵੀਡੀਓ ਦੇ ਦੋਸ਼ ਲਾਏ ਨੇ, ਪਰ ਉਹ ਆਡੀਓ ਨੇ, ਇੱਥੇ ਸਪਸ਼ਟ ਕਰਨੀ ਚਾਹੁੰਦੇ ਗੱਲਬਾਤ, ਪਰ ਉਹ ਬਲਕਾਰ ਸਿੰਘ ਸਿੱਧੂ ਦੀ ਵੀਡੀਓ ਨਹੀਂ, ਇੱਕ ਰਿਕਾਰਡਿੰਗ ਆ ਜਿਹੜੀ ਕਿ ਉਹ ਇੱਕ ਰਿਕਾਰਡਿੰਗ ਆ ਜਿਹੜੀ ਕਿ ਮਨਿੰਦਰਜੀਤ ਸਿੰਘ ਸਿੱਧੂ ਨੇ ਆਪਣੇ ਚੈਨਲ ਤੇ ਪਾਈ ਹੈ। ਸੋ ਰੇਸ਼ਮ ਸਿੰਘ ਉਰਫ ਸੁੱਖੀ ਮਹਿਰਾਜ ਨੇ ਦੋਸ਼ ਲਾਏ ਨੇ ਕਿ ਜਿਹੜਾ ਅਕਸਰ ਹੀ ਇਹ ਪਹਿਲਾਂ ਵੀ ਇਦਾਂ ਹੀ ਵੀਡੀਓ ਐਡਿਟ ਕਰਕੇ ਪਾਉਂਦਾ ਰਹਿੰਦਾ, ਤੇ ਇੱਕ ਉਹਨਾਂ ਨੇ ਜਿਹੜੀ ਇਹ ਰਿਕਾਰਡਿੰਗ ਹੈ ਐਡਿਟ ਕਰਕੇ ਜੋ ਕਿ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ ਮਨਿੰਦਰਜੀਤ ਸਿੰਘ ਸਿੱਧੂ, ਉਹਨਾਂ ਦੇ ਚੈਨਲ ਤੇ ਪਾਈ ਹੈ, ਜਿਹਦੇ ਨਾਲ ਇਲਾਕੇ ਦੇ ਵਿੱਚ ਬਲਕਾਰ ਸਿੰਘ ਸਿੱਧੂ ਜੋ ਕਿ ਹਲਕਾ ਰਾਮਪੁਰ ਤੋਂ ਵਿਧਾਇਕ ਨੇ, ਐਮ ਐਲ ਏ ਨੇ, ਉਹਨਾਂ ਦੀ ਛਵੀ ਹੈ ਜਿਹੜੀ, ਉਹਨਾਂ ਦੀ ਸ਼ਾਨ ਹੈ ਜਿਹੜੀ ਖਰਾਬ ਹੋ ਰਹੀ ਹੈ। ਤੇ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਜਦ ਮੈਂ ਇਹ ਸਾਰੀ ਆਡੀਓ ਸੁਣੀ ਤਾਂ ਮੇਰੇ ਮਨ ਨੂੰ ਠੇਸ ਪਹੁੰਚੀ ਤੇ ਮੈਂ ਇਹ ਦਰਖਾਸਤ ਆ ਜਿਹੜੀ ਦਿੱਤੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਆਡੀਓ ਆ ਉਹ ਵਿਧਾਇਕ ਜਿਹੜੀ ਆਡੀਓ ਹੈ ਉਹ ਵਿਧਾਇਕ ਰਾਮਪੁਰਾ ਫੂਲ ਤੋਂ ਬਲਕਾਰ ਸਿੰਘ ਸਿੱਧੂ ਦੀ ਹੈ, ਜੋ ਕਿ ਪਹਿਲਾਂ ਲੋਕ ਗਾਇਕ ਵੀ ਰਹੇ ਨੇ। ਤੇ ਜਿਹੜੀ ਦਰਖਾਸਤ ਹੈ ਜਿਹੜੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਦੇ ਪੀਏ ਵੱਲੋਂ ਦਿੱਤੀ ਜਾ ਰਹੀ ਹੈ, ਤੇ ਇੱਥੋਂ ਸਿੱਧਾ ਹੀ ਸਪਸ਼ਟ ਹੁੰਦਾ ਹੈ ਕਿ ਪੀਏ ਦੇ ਮੋਢੇ ਤੇ ਰੱਖ ਕੇ ਬਲਕਾਰ ਸਿੰਘ ਸਿੱਧੂ ਨੇ ਚਲਾਈ ਹੈ। ਅਕਸਰ ਹੀ ਲੋਕ ਮੋਢੇ ਤੇ ਰੱਖ ਕੇ ਚਲਾਉਂਦੇ ਨੇ। ਤੇ ਹਨੇਰੀ ਹੈ ਜਿਹੜੀ ਉਹ ਜਿਹੜੀ ਉੱਠੀ ਹੈ, ਤੁਹਾਨੂੰ ਪਤਾ ਹੀ ਹੈ ਬਲਕਾਰ ਸਿੰਘ ਸਿੱਧੂ ਵੱਲੋਂ ਉਠਾਈ ਗਈ ਹੈ। ਪਰਚਾ ਕੀਤਾ ਗਿਆ ਮਨਿੰਦਰਜੀਤ ਸਿੰਘ ਸਿੱਧੂ ਤੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਤੇ, ਉਹਦੀ ਨਿੰਦਿਆ ਤੇ ਨਿਖੇਧੀ ਕਰਦਾ। ਸੋ ਨਿੰਦਿਆ ਤੇ ਨਿਖੇਧੀ ਦੇ ਨਾਲ ਨਾਲ ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਵੀ ਕਰਦਾ ਕਿ ਜਿਹੜਾ ਪਰਚਾ ਤੁਰੰਤ ਰੱਦ ਕੀਤਾ ਜਾਵੇ। ਜਿਹੜੀ ਆਡੀਓ ਹੈ, ਸੋ ਆਡੀਓ ਨੂੰ ਮੱਦੇ ਨਜ਼ਰ ਰੱਖਦੇ ਹੋਏ ਜੇਕਰ ਆਪਾਂ ਰਿਕਾਰਡਿੰਗ ਦੀ ਗੱਲ ਕਰੀਏ ਤਾਂ ਰਿਕਾਰਡਿੰਗ ਬੜੀ ਹੀ ਮੰਦਭਾਗੀ ਹੈ, ਜਿਹੜੀ ਕਿ ਸੁਣਨ ਦੇ ਯੋਗ ਨਹੀਂ। ਬਲਕਾਰ ਸਿੰਘ ਸਿੱਧੂ ਜੋ ਕਿ ਐਮ ਐਲ ਏ ਨੇ, ਉਹਨਾਂ ਨੇ ਔਰਤਾਂ ਦੇ ਖਿਲਾਫ, ਔਰਤ ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਹੈ, ਸੋ ਉਹਨੇ ਔਰਤਾਂ ਦੇ ਪ੍ਰਤੀ ਜੋ ਸ਼ਬਦ ਬੋਲੇ ਨੇ ਉਹਨਾਂ ਦੀ ਜਿੰਨਿਆਂ ਵੀ ਨਿੰਦਾ ਹੋ ਜੇ, ਨਿਖੇਧੀ ਹੋ ਜੇ, ਓਨਾ ਹੀ ਘੱਟ ਹੈ। ਇਸ ਤੋਂ ਇਲਾਵਾ ਉਹਨੇ ਜਾਤੀਵਾਦ ਸੂਚਕ ਸ਼ਬਦ ਵੀ ਬੋਲੇ ਨੇ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੁਰੰਤ ਜਿਹੜਾ ਬਿਨਾਂ ਸੋਚੇ ਸਮਝੇ ਬਲਕਾਰ ਸਿੰਘ ਸਿੱਧੂ ਤੇ ਉਸ ਦੇ ਪੀਏ ਰੇਸ਼ਮ ਸਿੰਘ ਉਰਫ ਸੁੱਖੀ ਮਹਿਰਾਜ ਤੇ ਜਿਹੜਾ ਮਾਮਲਾ ਦਰਜ ਕੀਤਾ ਜਾਵੇ ਤੇ ਮਨਿੰਦਰਜੀਤ ਸਿੰਘ ਸਿੱਧੂ ਜੋ ਕਿ ਪੱਤਰਕਾਰ ਨੇ ਲੋਕ ਆਵਾਜ਼ ਟੀਵੀ ਦੇ, ਉਹਨਾਂ ਤੇ ਜਿਹੜੀ ਪਰਚਾ ਕੀਤਾ ਗਿਆ ਉਹ ਰੱਦ ਕੀਤਾ ਜਾਵੇ। ਸੋ ਦੋਸਤੋ, ਜੇਕਰ ਆਪਾਂ ਪੱਤਰਕਾਰ ਭਾਈਚਾਰੇ ਦੀ ਗੱਲ ਕਰੀਏ, ਮੀਡੀਆ ਦੀ ਗੱਲ ਕਰੀਏ, ਜਿਹੜਾ ਪੱਤਰਕਾਰ ਭਾਈਚਾਰਾ ਉਹ ਚੌਥਾ ਥੰਮ੍ਹ ਹੈ, ਕਿਉਂਕਿ ਜਿਹੜੀਆਂ ਲੋਕਾਂ ਦੀਆਂ ਦੁੱਖ ਤਕਲੀਫਾਂ, ਔਕੜਾਂ, ਮੁਸੀਬਤਾਂ, ਸਮੱਸਿਆਵਾਂ ਨੇ ਜਾਂ ਧੱਕੇਸ਼ਾਹੀਆਂ ਹੋ ਰਹੀਆਂ ਨੇ, ਜੇਕਰ ਉਹਨਾਂ ਦੇ ਖਿਲਾਫ ਪੱਤਰਕਾਰ ਭਾਈਚਾਰਾ ਹੀ ਨਾ ਬੋਲੂ ਤਾਂ ਫਿਰ ਹੋਰ ਕੌਣ ਬੋਲੂ?
ਪੱਤਰਕਾਰ ਭਾਈਚਾਰੇ ਦਾ ਇਹ ਫਰਜ਼ ਬਣਦਾ ਹੈ ਕਿ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਉਹ ਸਰਕਾਰ ਵੱਲੋਂ ਹੋਣ, ਚਾਹੇ ਜਿਹਦੇ ਮਰਜ਼ੀ ਹੋਣ, ਤਾਂ ਉਹਨੂੰ ਜਨਤਕ ਕਰਨ, ਤੇ ਮਨਿੰਦਰਜੀਤ ਸਿੰਘ ਸਿੱਧੂ ਉਹੀ ਕਰ ਰਹੇ ਨੇ। ਪਰ ਇਹ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੂੰ ਇਹ ਸੱਚ ਹੈ ਜਿਹੜਾ ਹਜਮ ਨਹੀਂ ਆ ਰਿਹਾ। ਇੱਕ ਨਹੀਂ, ਹੋਰ ਵੀ ਬੜੇ ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਮਾਮਲੇ ਦਰਜ ਕੀਤੇ ਗਏ ਨੇ। ਜੇਕਰ ਇਹਨਾਂ ਦੀ ਆਪਣੀ ਗੱਲ ਕਰੀਏ, ਪਹਿਲਾਂ ਸੱਤਾ ਤੋਂ ਆਉਣ ਦੀ ਪਹਿਲਾਂ ਗੱਲ ਕਰੀਏ, ਇਹਨਾਂ ਨੇ ਨਾ ਬਾਦਲ ਛੱਡੇ, ਨਾ ਕੈਪਟਨ ਛੱਡੇ, ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਔਰਤਾਂ, ਉਹਨਾਂ ਦੇ ਪ੍ਰਤੀ ਵੀ ਚੁਟਕਲੇ ਬਣਾ ਬਣਾ ਕੇ ਤੇ ਵੀਡੀਓ ਬਣਾ ਬਣਾ ਕੇ ਵਾਇਰਲ ਕੀਤੀਆਂ ਗਈਆਂ, ਉਹਨਾਂ ਨੂੰ ਕਿੰਨਾ ਜਲੀਲ ਕੀਤਾ ਗਿਆ। ਉਹੀ ਪੁਲਿਸ ਸੀ, ਉਹੀ ਥਾਣੇ ਸੀ, ਉਹੀ ਸੰਵਿਧਾਨ ਸੀ, ਉਹੀ ਕਾਨੂੰਨ ਸੀ। ਉਦੋਂ ਇਹਨਾਂ 'ਤੇ ਤਾਂ ਕਿਸੇ ਨੇ ਮਾਮਲਾ ਦਰਜ ਨਹੀਂ ਕੀਤਾ, ਤੇ ਜਦੋਂ ਆਪਦੀ ਵਾਰੀ ਆ ਗਈ ਤਾਂ ਫਿਰ ਹੁਣ ਆਪਣੀ ਵਾਰੀ ਚੀਕਾਂ ਮਾਰਦੇ ਨੇ। ਜਦੋਂ ਪੱਤਰਕਾਰ ਭਾਈਚਾਰਾ ਕੋਈ ਵੀਡੀਓ ਜਾਂ ਰਿਕਾਰਡਿੰਗ ਜਾਂ ਅਜਿਹੀ ਘਟਨਾ ਵਾਪਰਦੀ ਆ ਸਰਕਾਰ ਦੇ ਖਿਲਾਫ, ਉਹਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਉਹਨਾਂ ਦੇ ਪਰਚੇ ਪਾਏ ਜਾ ਰਹੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕਾਂ ਨੇ ਬੜੀਆਂ ਸ਼ਹੀਦਾਂ ਤੇ ਸ਼ਹਾਦਤਾਂ ਦਿੱਤੀਆਂ, ਨਿੱਡਰ ਸੋਚ ਆ, ਬੁਲੰਦ ਆਵਾਜ਼ ਦੇ ਮਾਲਕ ਨੇ। ਇਹੋ ਜਿਹੀਆਂ ਭਾਵੇਂ ਦਸ ਹੋਰ ਸਰਕਾਰਾਂ ਆ ਜਾਣ, ਪਰ ਇਹ ਡਰਨ ਵਾਲੇ ਨਹੀਂ। ਦੂਸਰੀ ਵਾਰ ਫੇਰ ਡਿਜੀਟਲ ਮੀਡੀਆ ਅਸੋਸੀਏਸਨ ਨਿਹਾਲ ਸਿੰਘ ਵਾਲਾ ਤੇ ਡਿਜੀਟਲ ਮੀਡੀਆ ਕਲੱਬ ਮੋਗਾ ਵੱਲੋਂ ਜੋ ਕਿ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਤੇ ਪਰਚਾ ਦਰਜ ਕੀਤਾ ਗਿਆ, ਉਹਨੂੰ ਤੁਰੰਤ ਕੈਂਸਲ ਕੀਤਾ ਜਾਵੇ, ਸੋ ਮੈਂ ਮੰਗ ਕਰਦਾ। ਤੇ ਜੋ ਕਿ ਘਿਨਾਉਣੀ ਹਰਕਤ ਕੀਤੀ ਹੈ, ਇਹਦੀ ਸਖਤ ਨਿੰਦਿਆ ਤੇ ਨਿਖੇਧੀ ਵੀ ਕਰਦਾ। ਸੋ ਮੈਂ ਰੇਸ਼ਮ ਸਿੰਘ ਸੁੱਖੀ ਮਹਿਰਾਜ ਨੂੰ, ਜੋ ਕਿ ਬਲਕਾਰ ਸਿੰਘ ਸਿੱਧੂ ਦੇ ਪੀਏ ਨੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਅਕਾਲੀਆਂ ਤੇ ਕਾਂਗਰਸੀਆਂ ਦੀ ਸਰਕਾਰ ਮੌਕੇ ਤੁਹਾਡੇ ਕਲਾਕਾਰ ਆ ਜਾਂ ਇਹ ਭੰਡ ਨੇ, ਜਦੋਂ ਇਹ ਆਪਣੀਆਂ ਵੀਡੀਓਜ਼ ਜਾਂ ਚੁਟਕਲੇ ਬਣਾ ਬਣਾ ਕੇ ਪੇਸ਼ ਕਰਦੇ ਸੀ, ਉਦੋਂ ਨਾ ਤਾਂ ਅਕਾਲੀਆਂ ਨੂੰ ਠੇਸ ਪਹੁੰਚੀ, ਨਾ ਕਾਂਗਰਸ ਨੂੰ ਪਹੁੰਚੀ ਤੇ ਨਾ ਹੀ ਉਦੋਂ ਤੁਹਾਨੂੰ ਪਹੁੰਚੀ। ਤੇ ਅੱਜ ਜਦੋਂ ਤੁਹਾਡੇ ਪਰਦੇ ਫਾਸ ਹੋ ਰਹੇ ਆ ਤੇ ਤੁਹਾਡੇ ਦਿਲ ਨੂੰ ਕਾਹਤੋਂ ਠੇਸ ਪਹੁੰਚੀ? ਇਹ ਸੋਚਣ ਵਾਲੀ ਗੱਲ ਹੈ। ਅੱਜ ਤੁਹਾਡੇ ਦਿਲ ਨੂੰ ਠੇਸ ਪਹੁੰਚੀ, ਉਦੋਂ ਅਕਾਲੀਆਂ ਦੇ ਵੀ ਪੀਏ ਸੀਗੇ, ਕਾਂਗਰਸ ਦੇ ਵੀ ਪੀਏ ਸੀ, ਉਹਨਾਂ ਦੇ ਦਿਲਾਂ ਨੂੰ ਤਾਂ ਠੇਸ ਪਹੁੰਚੀ ਨਹੀਂ। ਜੋ ਤੁਸੀਂ ਇਹ ਨਾਟਕਬਾਜ਼ੀ ਕਰਦੇ ਸੀ, ਜੋ ਤੁਸੀਂ ਡਰਾਮਾ ਕਰਦੇ ਸੀ, ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਸਿਰ ਮੱਥੇ ਕਬੂਲ ਕੀਤਾ, ਉਹ ਸੱਚ ਸੀਗਾ ਭਾਵੇਂ। ਤੇ ਹੁਣ ਵੀ ਜਿਹੜਾ ਵਿਖਾ ਰਹੇ ਨੇ ਲੋਕ, ਤੇ ਉਹ ਵੀ ਸੱਚ ਹੈ। ਇਸ ਨੂੰ ਹਜਮ ਕਰਨ ਦੀ ਕੋਸ਼ਿਸ਼ ਕਰੋ। ਤੇ ਸਰਕਾਰਾਂ ਜਿਹੜੀਆਂ ਉਹ ਤਾਂ ਆਉਂਦੀਆਂ ਜਾਂਦੀਆਂ ਰਹਿੰਦਾ ਰਹਿੰਦੀਆਂ, ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ।
ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਕਿਸੇ ਦੇ ਸ਼ਾਨ ਦੇ ਖਿਲਾਫ ਸ਼ਬਦ ਗਿਆ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ। ਅੰਤ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।